Mata Chintpurni langar Chohla Sahib G Singha press news ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਮੇਨ ਬਾਜ਼ਾਰ ਨੇੜੇ ਪੀਰ ਬਾਬਾ ਸ਼ਾਹੂ ਸ਼ਾਹ ਅਗਲੇ ਕੱਲ ਰੋਜ਼ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਨਗਰ ਨਿਵਾਸੀ ਸੰਗਤਾਂ ਅਤੇ ਚੋਹਲਾ ਸਾਹਿਬ ਬਾਜ਼ਾਰ ਦੁਕਾਨਦਾਰਾਂ ਵੱਲੋਂ ਅਤੇ ਮਾਤਾ ਚਿੰਤਪੁਰਨੀ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਸਦਕਾ ਬਹੁਤ ਵੱਡੇ ਪੱਧਰ ਤੇ ਲੰਗਰ ਭੰਡਾਰਾ ਲਗਾਇਆ ਜਾ ਰਿਹਾ ਹੈ। ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਤਨ ਮਨ ਧਨ ਨਾਲ ਸੇਵਾ ਕਰਕੇ ਅਤੇ ਮਹਾਮਾਈ ਦੇ ਭੰਡਾਰੇ ਵਿੱਚ ਹਿੱਸੇ ਪਾ ਕੇ ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਦੱਸ ਰਹੇ ਹਨ ਸ਼ੀਰਾ ਭਗਤ ਅਤੇ ਗੋਰਾ ਭਗਤ ਚੋਹਲਾ ਸਾਹਿਬ ਅਤੇ ਉਹਨਾਂ ਨਾਲ ਹੋਰ ਵੀ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਇਹ ਸਾਰਾ ਬਾਜ਼ਾਰ ਘੁਮਾ ਦੇ, ਬਾਜ਼ਾਰ ਤੋਂ ਲੱਗੇ ਕਰਾਂ ਉਹ ਪਿੱਛੇ ਜੋ ਜਾਓ। ਚਿੰਤਪੁਰਨੀ ਮਾਤਾ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸ਼ੀਰਾ ਭਗਤ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਆਪ ਜੀ ਜੋ ਲੰਗਰ ਲਾਉਂਦੇ ਜੋ ਮਾਤਾ ਚਿੰਤਪੁਰਨੀ ਦਾ, ਇਹ ਕਿੰਨੀ ਤਰੀਕ ਨੂੰ ਲੰਗਰ ਲਾ ਰਹੇ, ਦੱਸਣਾ ਚਾਹੋਗੇ ਸਾਡੇ ਚੈਨਲ ਨੂੰ?
ਇਹ ਸਾਉਣ ਦੇ ਮਤਲਬ ਵੀ ਪੰਦਰਾਂ ਨੂੰ ਬਣ ਜਾਂਦਾ ਸਾਡਾ ਲੰਗਰ, ਪੰਦਰਾਂ ਸੌ ਨੂੰ ਹਰ ਸਾਲ ਲੰਗਰ ਲਾ ਕੇ ਫਿਰ ਮਹਾਂਮਾਈ ਚਿੰਤਪੁਰਨੀ ਦੇ ਦਰ ਤੇ ਮਤਲਬ ਯਾਤਰਾ ਲੈ ਕੇ ਤੁਰ ਪਈਦਾ।
ਸਾਰੀ ਸੰਗਤ, ਸਾਰੀ ਟੀਮ ਜਿਹੜੀ ਪ੍ਰਬੰਧਕ ਕਮੇਟੀ ਬਣਾਈ ਹੈ ਚੋਹਲਾ ਸਾਹਿਬ ਦੀ, ਉਹ ਸਾਰੀ ਸੰਗਤ ਜਾਂਦੀ ਹੈ।
ਸਾਰੀ ਸੰਗਤ, ਸਾਰੀ ਟੀਮ, ਹਾਂ ਚੋਹਲਾ ਸਾਹਿਬ, ਸਾਰੀ ਸੰਗਤ ਮੇਰੇ ਨਾਲ ਜਾਂਦੀ।
ਜਿਵੇਂ ਕਿ ਤੁਹਾਡਾ ਨਾਂ ਹੈ, ਇਹ ਇਹ ਵੀਰ ਦਾ ਨਾਂ
ਸੀਰਾ ਸਿੰਘ, ਇਹ ਆਪਣਾ ਗੋਰਾ ਸਿੰਘ।
ਗੋਰਾ ਸਿੰਘ, ਤੁਹਾਡਾ ਨਾਂ ਕੀ ਵੀਰ ਜੀ?
ਹਾਂ
ਤੁਹਾਡਾ ਨਾਂ ਕੀ ਵੀਰ ਜੀ?
ਅੰਗਰੇਜ਼।
ਅੱਛਾ ਜੀ, ਇਧਰੋਂ ਕੀ ਨਾਂ ਤੁਹਾਡਾ ਜੀ? ਆਪ ਜੀ ਸਾਰੇ ਸੇਵਾਦਾਰ ਹੋ। ਤੁਹਾਡਾ ਜੀ ਕਿਹੜਾ ਗੁੜੀਆ, ਕੀ ਨਾਂ? ਗਗਨ। ਇਹ ਸਾਰੇ ਸੇਵਾਦਾਰ ਹੀ ਹੈ ਮਹਾਮਾਈ ਚਿੰਤਪੁਰਨੀ ਦੇ।
ਹਾਂਜੀ ਹਾਂ ਚਲੋ ਉਹਦੇ
ਇਹ ਜੋ ਲੰਗਰ ਲੱਗਦਾ ਉਹਦੇ ਸੰਬੰਧ ਵਿੱਚ ਇਹ ਚੋਹਲਾ ਸਾਹਿਬ ਵਿੱਚ ਜੋ ਲੰਗਰ ਲੱਗਦਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਉਣ ਲੱਗੇ, ਤੇ ਸੰਗਤਾਂ ਨੂੰ ਕਹਿਣਾ ਚਾਹੁੰਦੇ ਹੋ ਤਨ ਮਨ ਧਨ ਨਾਲ ਸੇਵਾ ਕਰਕੇ ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਹਾਂ ਹਰ ਸਾਲ ਹਾਂ ਹਾਂ ਖੁਸ਼ੀਆਂ ਮਤਲਬ ਵੀ ਗਰਾਈ ਮਤਲਬ ਵੀ ਮਹਾਂਮਾਈ ਦੇ ਬਾਜ਼ਾਰ ਦਿੰਦਾ, ਪਿੰਡ ਦਿੰਦਾ, ਇਸ ਤਰ੍ਹਾਂ ਹੀ ਗਰਾਈ ਦਿੰਦੇ ਰਹਿਣ, ਅਸੀਂ ਲੰਗਰ ਲਾਉਂਦੇ ਰਹੀਏ ਹੈਂ ਬਾਜ਼ਾਰ ਦੇ ਸਹਿਯੋਗ ਦੇ ਨਾਲ ਜਿਹੜਾ ਹਾਂ ਉਹਨਾਂ ਦੇ ਨਾਲ ਤਾਂ ਹੀ ਲੰਗਰ ਲੱਗਦਾ।
ਸੰਯੋਗ ਸਦਕਾ, ਨਗਰ ਦੇ ਸੰਯੋਗ ਸਦਕਾ ਇਹ ਤਾਂ ਹੀ ਲੰਗਰ ਲੱਗਦਾ ਹੈ। ਅੱਛਾ ਜੀ, ਆਪ ਜੀ ਦਾ ਬਹੁਤ ਧੰਨਵਾਦ ਸਾਡੇ ਚੈਨਲ ਤੇ। ਮੈਂ ਪੱਤਰਕਾਰ ਜਸਵੀਰ ਸਿੰਘ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ ਜੀ।
ਜੀ ਯਾਰ।
ਲੋਕਾਂ ਲਈ ਖਾਸ ਮੈਸੇਜ: ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ programme full H D live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।